ਬੜਾ ਅਹਿਮ ਮੁੱਦਾ ਹੈ ਕਿਉਂਕਿ ਪਾਣੀ ਜਿਹੜੀ ਸ਼ਾਹ ਰਗ ਹੈ ਸਾਡੀ ਜਿਸ ਤਰ੍ਹਾਂ ਮੰਤਰੀ ਜੀ ਨੇ ਸਾਰੇ ਫੈਕਟ ਸਾਹਮਣੇ ਰੱਖੇ ਨੇ ਮੈਂ ਇਸ ਮੁਝੇ ਪੰਜਾਬ ਨੂੰ ਫ্রম ਦੀ ਫਲੋਰ ਆਫ ਦੀ ਹਾਊਸ ਇਸ ਦਾ ਯਕੀਨ ਦਿਵਾਣਾ ਸਾਡੀ ਸੋਚ ਜੋ ਮਰਜ਼ੀ ਹੋਏ ਜਿੰਨੀ ਮਰਜ਼ੀ ਸਾਡੀ ਸਾਹਮਣੇ ਬੈਂਚਸ ਨਾਲ مخالਫਤ ਹੋਏ ਉਹ ਸਿਆਸੀ ਪੰਜਾਬ ਦੇ ਇੰਟਰਸਟ ਵਾਸਤੇ ਅਸੀਂ ਸਾਰੇ ਇਥੋਂ ਅੱਜ ਪੰਜਾਬ ਐਸੈਂਬਲੀ ਚੋਂ ਆਵਾਜ਼ ਸਭ ਮੁੱਚੇ ਹਿੰਦੁਸਤਾਨ ਜਾਣੀ ਚਾਹੀਦੀ। ਜੋ-ਜੋ ਮੰਤਰੀ ਜੀ ਤੁਸੀਂ ਕਿਹਾ ਅਸੀਂ ਉਹਨੂੰ ਕੰਪਲੀਟ ਸਪੋਰਟ ਕਰਾਂਗੇ। ਕਿਉਂਕਿ ਮੇਰਾ ਵੀ ਇਹ ਮੰਨਣਾ ਹੈ ਸਰ। ਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਜਿਹੜੀ ਸੈਂਟਰ ਦੀ ਸਰਕਾਰ ਹੈ ਇਹ ਮੇਰੇ ਪਾਣੀਆਂ ਵਿੱਚ ਹੀ ਨਹੀਂ। ਪੰਜਾਬ ਦੇ ਇਨਹੇਰੈਂਟ ਜਿਹੜੇ ਹੱਕ ਨੇ ਉਹਨਾਂ ਤੇ ਡਾਕਾ ਮਾਰ। ਸਾਡਾ ਜਿਹੜੀ ਪੰਜਾਬ ਦੀ ਪਛਾਣ ਨੇ ਉਹ ਜੈ ਜਵਾਨ ਤੇ ਜੈ ਕਿਸਾਨ ਤਾਨੂੰ ਯਾਦ ਹੋਏਗਾ ਕਈ ਦਫਾ ਇਥੇ ਮਜੂਦਾ ਸਰਕਾਰ ਕੋਈ ਮਤੇ ਲੈ ਕੇ ਆਈ ਹੈ ਜਦੋਂ ਵੀ ਸੈਂਟਰ ਨੇ ਬਖਵਾਤ ਕੀਤਾ ਅਸੀਂ ਹਮੇਸ਼ਾ ਤੁਹਾਡੀ ਉਹਨਾਂ ਮਤਿਆਂ ਤੇ ਸਪੋਰਟ ਕੀਤੀ ਹੈ ਭਾਵੇਂ ਅਗਲੀ ਵੀਰ ਦਾ ਮਸਲਾ ਹੋਏ ਤਾਂ ਸਾਡੀ ਪਹਿਲੀ ਪਛਾਣ ਸੀ ਜੈ ਜੁਬਾਨ ਦੀ ਉਹ ਹਟਾਈ ਪੰਜਾਬ ਦੇ ਜੁਬਾਨ ਨੌਜਵਾਨ 17 ਸਾਲ ਦੀ ਉਮਰ ਚ ਦੇਸ਼ ਦੀ ਰਾਖੀ ਬਾਸੇ ਇੰਟਰਨੈਸ਼ਨਲ ਬਾਰਡਰਸ ਤੇ ਜਾਂਦੇ ਸੀ 1962 ਦੀ ਜੰਗ ਸਾਰਿਆਂ ਨਾਲੋਂ ਪਹਿਲੇ ਸਿਰ 1947 ਦੇ ਵਿੱਚ ਜਦੋਂ ਦੇਸ਼ ਆਜ਼ਾਦ ਕਰਾਇਆ ਦੋ ਕੌਮਾਂ ਦਾ ਸਾਰਿਆਂ ਨਾਲੋਂ ਵੱਡਾ ਰੋਲ ਸੀ ਇੱਕ ਪੰਜਾਬ ਸੀ ਇੱਕ ਬੰਗਾਲ ਸੀ ਪੰਜਾਬ ਦੇ ਵਿੱਚੋਂ ਅੱਜ ਦਾ ਪਾਕਿਸਤਾਨ ਨਿਕਲੇ ਆ ਅੱਜ ਦੇ ਬੰਗਾਲ ਵਿੱਚੋਂ ਬੰਗਲਾਦੇਸ਼ ਨਿਕਲੇ ਸਾਡੀ ਜਿਹੜੀ ਸਿਆਸੀ ਜ਼ਮੀਨ ਹੈ ਜੀ ਬਹੁਤ ਹੱਦ ਤੱਕ ਘੱਟ ਗਈ ਇਸੇ ਰੋਦ ਜਿਆਦੇ ਦੋਨੋਂ ਟੈਰਿਟਰੀਜ਼ ਇਕੱਠੀਆਂ ਹੁੰਦੀਆਂ ਤੇ ਘੱਟ ਤੋਂ ਘੱਟ 1.5 150 ਪਾਉਨੇ 2 200 ਪਾਰਲੀਮੈਂਟ ਦੀ ਸੀਟ ਹੁੰਦੀ। ਕੁਰਬਾਨੀਆਂ ਸਾਡੀਆਂ ਸਾਰਿਆਂ ਨੇ ਵੱਧ ਬੰਗਾਲ ਦੀਆਂ ਤੇ ਪੰਜਾਬ ਦੀਆਂ ਕੁਰਬਾਨੀਆਂ ਸਾਰਿਆਂ ਨੇ ਵੱਧ ਦੇਸ਼ ਦੀ ਆਜ਼ਾਦੀ ਦੇ ਵਿੱਚ। ਦੇਸ਼ ਦੇ ਪਰਵਾਨੇ ਦੋਨੋਂ ਸੂਬਿਆਂ ਨੇ ਇਕੱਲੇ ਅੱਜ ਸਾਡੀ ਆਵਾਜ਼ ਹੈ। ਸਾਨੂੰ ਇਕੱਠੇ ਹੋ ਕੇ ਲੜਨਾ ਪਏਗਾ। ਇਹ ਲੇਰੇ ਪੰਜਾਬ ਤੇ ਪਾਣੀਆਂ ਤਾਂ ਤੀਨੀ ਪਹਿਲੇ ਜੈ ਜਵਾਨ ਭਰਤੀ ਖਤਮ ਕਰਤੀ। ਨੌਜਵਾਨਾਂ ਕੋ ਸਪੀਕਰ ਸਾਹਿਬ ਚਾਰਾ ਹੀ ਕੋਈ ਨਹੀਂ ਰਿਹਾ। ਆਪੀਆਂ ਜ਼ਰਖੇਰ ਜ਼ਮੀਨਾਂ ਵੇਚ ਕੇ ਆਪਣੇ ਘਰ ਵੇਚ ਕੇ ਆਪਣੇ ਰਿਸ਼ਤੇਦਾਰਾਂ ਕੋ ਪੈਸੇ ਭੜ ਕੇ ਬਾਹਰ ਲਿਭੋਤਾ ਕੋਈ ਖੁਸ਼ੀ ਨਾਲ ਨਹੀਂ ਜਾਂਦਾ ਮਜਬੂਰੀ ਨਾਲ ਸਾਡੇ ਨੌਜਵਾਨ ਬੱਚੇ ਇੱਥੋਂ ਗਏ ਫਿਰ ਆ ਗਈ ਕਿਸਾਨਾਂ ਦੀ ਗੱਲ ਲਗਾਤਾਰ ਜੋ ਸਦੀ ਕਿਸਾਨੀ ਨਾ ਹੋਇਆ ਕਾਲੇ ਕਾਨੂੰਨ ਲੈ ਕੇ ਆਂਦੇ ਸਮੁੱਚਾ ਪੰਜਾਬੀ ਜਗਤ ਹਿੰਦੁਸਤਾਨ ਦਾ ਕਿਸਾਨ ਇਕੱਠਾ ਹੋਇਆ ਸਾਲ ਉਥੇ ਬਾਰਡਰਾਂ ਤੇ ਬੈਠਾ ਰਿਹਾ 750 ਤੋਂ ਵੱਧ ਸ਼ਹਾਦਤਾਂ ਹੋਈਆਂ ਉਹੀ ਫੇਰ ਕਾਨੂੰਨ ਵਾਪਸ ਲਿਆ ਕਿ ਜਿਹੜੇ ਕੀਤੇ ਵਾਦੇ ਸੀ ਕਿਸਾਨਾਂ ਨਾਲ ਤੇ ਕਿਸਾਨ ਯੂਨੀਅਨਸ ਨਾਲ ਅੱਜ ਦੇ ਦਿਨ ਤੱਕ ਸੈਂਟਰ ਦੀ ਸਰਕਾਰ ਨੇ ਵਾਪਸ ਹੁੰਦਾ ਨਾ ਮੀਟਿੰਗ ਨਹੀਂ ਕੀਤੀ ਤੇ ਉਹਨੂੰ ਨੇਪਰੇ ਕਿਤੇ ਨਹੀਂ ਚਾੜਿਆ ਸਾਡੀ ਐਜੂਕੇਸ਼ਨਲ ਪਾਲਿਸੀ ਤੇ ਸਰ ਯੂਨੀਵਰਸਿਟੀ ਭਾਵੇਂ ਪੰਜਾਬ ਦੀ ਹੋਵੇ ਚੰਡੀਗੜ੍ਹ ਵਾਈਸ ਚਾਂਸਲਰ ਆਰਐਸਐਸ ਬੈਕਗ੍ਰਾਉਂਡ ਦੇ ਆਣੇ ਸ਼ੁਰੂ ਹੋ ਗਏ ਅੱਜ ਹਿਸਟਰੀ ਰੀਰਾਈਟ ਕਰਨੀ ਸ਼ੁਰੂ ਕਰ ਦਿੱਤੀ ਦੇਸ਼ ਦੀ ਆਜ਼ਾਦੀ ਦੇ ਪਰਵਾਨਿਆਂ ਦੇ ਨਾਂ ਬਦਲ-ਬਦਲ ਕੇ ਉਹਨਾਂ ਲੋਕਾਂ ਦੇ ਨਾਂ ਵਿੱਚ ਆਣੇ ਸ਼ੁਰੂ ਹੋ ਗਏ ਜਿਨ੍ਹਾਂ ਦਾ ਕੋਈ ਆਜ਼ਾਦੀ ਨਾਲ ਥਲਕੀ ਨਹੀਂ ਸੀ ਅੱਜ ਸਾਡੀ ਪਛਾਣ ਜਿਹੜੀ ਹੈ ਸਪੀਕਰ ਸਾਹਿਬ ਪੰਜਾਬੀਆਂ ਦੀ ਪਛਾਣ ਸਾਡੀ ਦਸਤਾਰ ਸਾਡੀ ਮਾਂ ਬੋਲੀ ਸਾਡਾ ਲਿਬਾਸ ਸਾਡਾ ਖਾਨਦ ਦਾ ਤੌਰ ਤਰੀਕਾ ਇਹ ਆਂਦੇ ਟਾਈਮ ਦੇ ਵਿੱਚ ਸਾਰੇ ਅੰਡਰ ਥ੍ਰੈਟ ਹੋਣੇ ਇਹ ਪਾਣੀ ਤੇ ਇੱਕ ਟੈਸਟਿੰਗ ਵਾਟਰ ਹੈ ਮੰਤਰੀ ਜੀ ਇਹ ਟੈਸਟ ਕਰ ਰਹੇ ਨੇ ਟੈਸਟ ਕਰ ਰਹੇ ਨੇ ਕੀ ਪੰਜਾਬ ਇੱਕ ਹੁੰਦਾ ਤੇ ਨਹੀਂ ਤੇ ਅਗਲਾ ਫਰਨਾ ਵੀ ਆ ਜਾਣਾ ਤਾਂ ਮੈਂ ਤੁਹਾਨੂੰ ਯਕੀਨ ਦਿਵਾਣਾ ਚਾਹਨਾ ਅਸੀਂ ਨਿਹਤਾ ਤਾਜ ਹੀ ਨਹੀਂ ਹਿੰਦੁਸਤਾਨ ਦੇ ਤਾਜ ਦਾ ਕੋਹਿਨੂਰ ਹੈ ਪੰਜਾਬ ਇਸ ਲੜਾਈ ਦੇ ਵਿੱਚ ਅਸੀਂ ਮੋਢੇ ਨਾਲ ਮੋਢਾ ਤੇ ਕਦਮ ਨਾਲ ਕਦਮ ਰਲਾ ਕੇ ਤੁਹਾਡਾ ਸਾਥ ਦੇਵਾਂਗੇ ਸਮੁੱਚਾ ਪੰਜਾਬੀ ਜਗਤ ਤੁਹਾਡੇ ਨਾਲ ਇਕੱਠੇ ਹੋਵੋ ਮੈਂ ਇਥੇ ਇੱਕ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹਵਾਂਗਾ ਇਸ ਕਿਸਮ ਦੇ ਹਾਲਾਤ ਕਈ ਸਾਲ ਪਹਿਲੇ ਵੀ ਆਏ ਸੀ तकरीबन 21 ਸਾਲ ਪਹਿਲੇ ਕਾਂਗਰਸ ਦੀ ਸਰਕਾਰ ਸੀ ਇਸ ਕਿਸਮ ਦੇ ਹਾਲਾਤ ਪੈਦਾ ਹੋਏ ਮੈਂ ਮਸ਼ਹੂਰ ਉਹਨਾਂ ਦੀ ਕਾਂਗਰਸ ਲੀਡਰਸ਼ਿਪ ਨੇ ਇੱਕ ਮਜ਼ਬੂਤ ਫੈਸਲਾ ਲਿਆ ਸਾਰੇ ਪੜਾਣੇ ਜਿਹੜੇ ਕਾਨੂੰਨ 1981 ਤੋਂ ਬਣੇ ਸੀ ਜਦਾ ਜ਼ਿਕਰ ਮੰਤਰੀ ਸਾਹਿਬ ਨੇ ਕੀਤਾ ਸਾਰੇ ਨਾਲ ਕੀਤੇ ਪ੍ਰਾਈਮ ਮਿਨਿਸਟਰਸ ਤੱਕ ਜਿਹੜੇ ਸਾਡੇ ਫਾਰਮਰ ਪ੍ਰਾਈਮ ਮਿਨਿਸਟਰਸ ਦੇ ਕੀਤੇ ਹੋਏ ਸਿਗਨੇਚਰ ਸਨ ਉਹ ਵੀ ਸਾਰੇ ਰੱਦ ਕੀਤੇ ਉਹਨਾਂ ਉਸ ਵਾਟਰ ਕੰਟਰਮਿਨੇਸ਼ਨ ਐਕਟ ਦੇ ਕਾਰਨ ਅਜੇ ਤੱਕ ਪੰਜਾਬ ਦਾ ਪਾਣੀ ਸੁਰੱਖਿਅਤ ਤੇ ਮੈਂ ਇਸ ਗੱਲ ਦਾ ਵੀ ਬਖਸ਼ੂਰ ਆ ਕਿ ਉਸ ਟਾਈਮ ਜਿਹੜੀਆਂ ਪੋਲਿਟੀਕਲ ਜਮਾਤਾਂ ਸਾਡੇ ਖਿਲਾਫ ਸਨ ਜਿਸ ਤਰ੍ਹਾਂ ਅੱਜ ਅਸੀਂ ਤੁਹਾਡਾ ਸਾਥ ਦੇ ਰਹੇ ਹਾਂ ਉਹਨਾਂ ਨੇ ਉਦੋਂ ਸਾਡਾ ਸਾਥ ਦਿੱਤਾ ਪੋਲਿਟੀਕਲ ਮੈਚਿਓਰਿਟੀ ਦੀ ਗੱਲ ਪੰਜਾਬੀਅਤ ਦੀ ਗੱਲ ਹੈ ਰਾਜ ਕਰਨ ਦੀ ਜਾਂ ਰਾਜ ਭੋਗਣ ਦੀ ਗੱਲ ਨਹੀਂ ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਇਸ ਲੜਾਈ ਦੇ ਵਿੱਚ ਅਸੀਂ ਤੁਹਾਡੇ ਨਾਲ ਤਗੜੇ ਹੋ ਕੇ ਲੜਾਈ ਲੜੋ ਮੈਂ ਬਿਲਕੁਲ ਸਾਰੇ ਮੰਗ ਕਰਨਾ ਜੇ ਦੀ ਗੱਲ ਮੰਤਰੀ ਸਾਹਿਬ ਨੇ ਕੀਤੀ ਕਿ ਤੁਸੀਂ ਵੇਖੋ ਜਿਹੜਾ ਐਕਟ ਬਣਾਇਆ ਇਹਨਾਂ ਨੇ ਬੀਬੀਐਮਬੀ ਉਹਦੇ ਵਿੱਚ 60% ਪੰਜਾਬ ਦਾ ਹੈ ਸਿਆ 40% ਬਾਕੀਆਂ ਦਾ ਤੇ ਵੋਟਾਂ ਦੇ ਵਿੱਚ ਪੰਜਾਬ ਦਾ ਇੱਕ ਵੋਟ ਹੈ ਹਰਿਆਣੇ ਦਾ ਦੂਜਾ ਵੋਟ ਹੈ ਹਿਮਾਚਲ ਦਾ ਤੀਜਾ ਵੋਟ ਹੈ ਦਿੱਲੀ ਦਾ ਇੱਕ ਵੋਟਰ ਰਾਜਸਥਾਨ ਦਾ ਇੱਕ ਵੋਟ ਵੋਟਾਂ ਜ਼ਿਆਦਾ ਇਕੱਠੀਆਂ ਦੂਜੇ ਪਾਸੇ ਹੋ ਜਾਂਦੀਆਂ ਸਾਡੀ ਸੁਣਵਾਈ ਕੋਈ ਨਹੀਂ ਹੁੰਦੀ ਤੋ ਅਸੀਂ ਜ਼ਰੂਰ ਚਾਹਾਂਗੇ ਇੱਥੇ ਸਰ ਸਾਨੂੰ ਇਸ ਕਿਸਮ ਦਾ ਇੱਕ ਐਕਟ ਜਿਸ ਦਾ 2004 ਸੇ ਲੈ ਕੇ ਐਸੀ ਇਹਨੂੰ ਸਕ੍ਰੈਪ ਕਰਨ ਦਾ ਤੋ ਤਰੀਕਾ ਲੱਭਣਾ ਚਾਹੀਦਾ ਜਿਹੜਾ ਜਿਹੜਾ ਹੈ ਪਖੜਾ ਪਿਆਸ ਮੈਨੇਜਮੈਂਟ ਬੋਰਡ ਹੈ ਵੀ ਸ਼ੁੱਡ ਸਕ੍ਰੈਪ ਐਂਡ ਸਪੈਸ਼ਲੀ ਜਿਹਦਾ ਜ਼ਿਕਰ ਇੱਥੇ ਹੋਇਆ ਹੈ ਕਿ ਜਿਹੜਾ ਇਹਦੇ ਵਿੱਚ ਸਪੈਸ਼ਲ ਉਸ ਟਾਈਮ ਦੇ ਉੱਤੇ ਅਸੀਂ ਜ਼ਿਕਰ ਕੀਤਾ ਸੀ ਦਫਾ ਜਿਹੜੀਆਂ ਸੈਕਸ਼ਨਸ ਹੈ ਸਨ ਸੈਕਸ਼ਨ 78 79 80 ਦੇ ਸ਼ੁੱਡ ਆਲਸੋ ਨਾਟ ਬੀ ਪਾਰਟ ਆਫ ਇਟ ਦੇ ਸ਼ੁੱਡ ਬੀ ਸਕ੍ਰੈਪ ਵਾਟਰ ਇਜ਼ ਅ ਸਟੇਟ ਇਸ਼ੂਸ ਸਟੇਟ ਸਬਜੈਕਟ ਹੈ ਪੰਜਾਬ ਹੈਜ਼ ਇਨਹੈਰੈਂਟ ਰਾਈਟਸ ਸੂਬੇ ਕੋਲ ਪੂਰ ਰੱਟ ਹੈ ਆਪਾਂ ਆਪਣੀ ਲੜਾਈ ਲੜੀਏ ਕਚਾਰੀਆਂ ਵਿੱਚ ਵੀ ਇੱਥੇ ਸੀ ਤੁਹਾਡੇ ਨਾਲ ਮੇਰੇਆ ਆਪਾਂ ਤੁਹਾਨੂੰ ਕਹਿਣਾ ਹੈ ਮੰਤਰੀ ਜੀ ਜਿਹੜਾ ਪਖੜਾ ਬੋਰਡ ਦਾ ਹੈ ਇਹਦੀ ਸਕ੍ਰੈਪਿੰਗ ਮੰਗੋ ਜਿਹੜਾ ਡੈਮ ਸੇਫਟੀ ਐਕਟ ਆ ਇਹਦੀ ਆਪਾਂ ਸਕ੍ਰੈਪਿੰਗ ਮੰਗੀ ਹੈ ਕਿਉਂਕਿ ਆਪਾਂ ਕਮੇਟੀਆਂ ਬਣਾ ਲਈਆ ਆਪਾਂ ਐਕਸੈਪਟ ਕਰ ਲਿਆ ਉਹਨਾਂ ਨੂੰ ਇੱਕ ਪਰ ਫਿਰ ਕੈਨਸਲ ਕਰ ਦੇਣਾ ਤੇ ਵੀ ਮਸਟ ਨਾਟ ਗੋ ਅਕੋਰਡਿੰਗ ਟੂ ਵਾਟ ਦੀ ਸੈਂਟਰਲ ਇਸ ਟ੍ਰਾਈਂਗ ਟੂ ਡੂ ਆਪਣੇ ਹੱਕਾਂ ਵਾਸਤੇ ਆਪਣੀ ਇਸ ਲੜਾਈ ਦੇ ਵਿੱਚ ਅਸੀਂ ਪੂਰਨ ਤੁਹਾਡਾ ਸਾਥ ਦੇਵਾਂਗੇ ਕਿਉਂਕਿ ਇੱਥੇ ਨਹੀਂ ਮੁੱਕਣੀ ਇਹਨਾਂ ਨੇ ਹੌਲੀ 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 ਪਹਿਲੇ ਵੀ ਐਸਐਫ ਲੈ ਆਂਦੀ ਜੀ ਪਹਿਲੇ 5-6 ਕਿਲੋਮੀਟਰ ਤੇ ਹੁੰਦੀ 50 ਤੇ ਆਗੇ ਇਹਨਾਂ ਨੇ ਆਹਸਤਾ ਆਹਸਤਾ ਆਪਣਾ ਇਹ ਕੰਮ ਵਧਾਣਾ ਹੀ ਵਧਾਣਾ ਜੀ ਇੱਥੇ ਭਾਵੇਂ ਤੁਸੀਂ ਹੋਵੋ ਕੱਲ ਨੂੰ ਭਾਵੇਂ ਕੋਈ ਹੋਰ ਹੋਵੇ ਇਹ ਪੰਜਾਬ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਬਾਰਡਰ ਦੇ ਜਿਹੜੇ ਸੂਬੇ ਨੇ ਜਿਹੜੇ ਪੋਲੀਟੀਕਲ ਤੌਰ ਤੇ ਸੈਂਟਰ ਦੇ ਕੰਟਰੋਲ 'ਚ ਨਹੀਂ ਆਂਦੇ ਆਜ਼ਾਦਾਂ ਦਾ ਲੋਕ ਨੇ ਉਹਨਾਂ ਨੂੰ ਕੰਟਰੋਲ ਕਰਨ ਦਾ ਇੰਡਾਇਰੈਕਟ ਤੰਗ ਜਿਹੜਾ ਉਹਨੂੰ ਸਾਨੂੰ ਰੋਕਣ ਦੀ ਲੋੜ ਹੈ ਸੋ ਜ਼ਿਆਦਾ ਲੰਬਾ ਨਾ ਜਾਂਦਾ ਹੋਇਆ ਇਸ ਤੁਹਾਡੇ ਮਤੇ ਦੀ ਹੋਰ ਹਟਣ ਲਈ ਅਸੀਂ سپورਟ ਅਗਾਂਹਾਂਗੇ ਇਮਾਨਦਾਰੀ ਨਾਲ ਕਰਾਂਗੇ ਤੇ ਇਹ ਗੱਲ ਅਸੀਂ ਇੱਥੇ ਕਲੀਅਰ ਕਰਦੇ ਇੱਕ ਤੁਬਕਾ ਵੀ ਪਾਣੀ ਦਾ ਸਾਡੇ ਕੋਲ ਹੈ ਨਹੀਂ ਸਪੇਅਰ ਸਾਡਾ ਤੇ ਆਪਣਾ ਕੰਮ 80% ਪਾਣੀ ਤੇ ਪੰਜਾਬ ਦਾ ਸੇ ਡਾਰਕ ਜ਼ੋਨ ਹੋ ਚੁੱਕਿਆ ਜੀ ਜੇ ਅਸੀਂ ਅਕੋਰਡਿੰਗ ਟੂ ਜਿਹੜੇ ਐਗਰੀਕਲਚਰ ਸਾਇੰਟਿਸਟ ਨੇ ਉਹਨਾਂ ਮਤਾਬਕ ਮੰਤਰੀ ਜੀ ਚੱਲੀਏ ਤੇ ਤਕਰੀਬਨ 2038 ਦੇ ਵਿੱਚ ਅੰਡਰਗਰਾਊਂਡ ਵਾਟਰ ਸਾਡਾ ਖਤਮ ਹੋ ਜੰਦਾ ਜੇ ਝੋਨਾ ਤੇ ਆ ਜਿਹੜੀ ਇਸ ਟਾਈਮ ਅਸੀਂ ਝੋਨੇ ਦੀ ਫਸਲ ਦਾ ਜੇ ਅਸੀਂ ਕੋਈ ਇਹਦਾ ਕੋਈ ਰਸਤਾ ਨਾ ਕੱਢਿਆ ਅਸੀਂ ਕੋਈ ਦੂਸਰੀ ਫਸਲ ਨਾ ਲੈ ਕੇ ਆਂਦੀ ਜੇ ਪੰਜਾਬ ਦੇ ਲੋਕਾਂ ਨੂੰ ਅਸੀਂ ਇਕੱਠੇ ਹੋ ਕੇ ਜਾਗਰੂਕ ਨਾ ਕੀਤਾ ਤੇ ਤੁਸੀਂ ਇਹ ਵੇਖੋ ਕਿੰਨਾ ਭਾਰੀ ਸਾਡੇ ਸਾਹਮਣੇ ਸੰਕਟ ਹੈ ਪੰਜਾਬ ਇਜ਼ ਗੋਇੰਗ ਟੂ ਟਰਨ ਇਨਟੂ ਅ ਸੈਮੀ ਡੇਜ਼ਰਟ ਤੇ ਮੇਰਾ ਰੇਤ ਬਣ ਜੰਦਾ ਮੇਰੀ ਗੁਜ਼ਾਰਿਸ਼ ਹੈ ਉਸ ਲੜਾਈ 'ਚ ਵੀ ਅਸੀਂ ਤੁਹਾਡੇ ਨਾਲ ਸਿਆਸੀ ਤੌਰ ਤੇ ਸਾਡੀ ਜਿੰਨੀ ਮਰਜ਼ੀ ਤੁਹਾਡੇ ਨਾਲ ਮਤ ਭੇਤ ਹੋਣ ਜਿੰਨੀ ਮਰਜ਼ੀ ਲੜਾਈ ਹੋਏ ਉਹ ਅਸੀਂ ਕਰਦੇ ਰਹਿਣ ਬਟ ਇਸ ਇਸ਼ੂ ਤੇ ਜਿੱਥੇ ਪੰਜਾਬ ਦੀ ਸਵਰੈਨਿਟੀ ਦੀ ਲੜਾਈ ਹੈ ਜਿੱਥੇ ਪੰਜਾਬ ਦੀ ਫੈਡਰਲ ਲੜਾਈ ਹੈ ਜਿੱਥੇ ਸੈਂਟਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਭਾਵੇਂ ਪੰਜਾਬ ਦੇ ਰੂਰਲ ਡਿਵੈਲਪਮੈਂਟ ਦੀ ਲੜਾਈ ਹੋਏ ਭਾਵੇਂ ਤੁਸੀਂ ਵੇਖਿਆ ਸਾਡੇ ਆਰਤੀਆਂ ਨੂੰ ਤੇ ਸਾਡੇ ਮੰਡੀਕਰਨ ਬੋਰਡ ਨੂੰ ਜਿਹੜੀ ਕਮਿਸ਼ਨ ਮਿਲਦੀ ਸੀ ਉਹ ਕਿਤਾਬ ਦਿੱਤੀ ਗਈ ਉਹਦਾ ਮਤਲਬ ਹੀ ਹੈ ਕਿ ਪੰਜਾਬ ਨੂੰ ਇਕਨੋਮਿਕਲੀ ਸਟ੍ਰੈਸ ਰੱਖੋ ਇਹਨਾਂ ਦੀ ਆਮਦਨ ਦੇ ਸੜੀਆਂ ਰੋਕੋ ਬਾਰਡਰ ਸਾਡੇ 10 ਸਾਲਾਂ ਦੇ ਆਲਰੇਡੀ ਬੰਦ ਨੇ ਇਹਨਾਂ ਦੀ ਸਰਕਾਰਾਂ ਦੇ ਸਾਰੇ ਪੋਰਟ ਆਨ ਸਾਡੇ ਸਾਰੇ ਜਿਹੜੇ ਸੁੱਕੇ ਪੋਰਟ ਨੇ ਇੱਕੋ ਹੀ ਐਸੀ ਉਹ ਵੀ ਬੰਦ ਜੀ ਸਾਰਿਆਂ ਨੂੰ ਪਹਿਲੇ ਬੰਦਨ ਦਾ ਰੌੜਾ ਕਿਤੇ ਪੈਂਦਾ ਬੰਦ ਪੰਜਾਬ ਹੋ ਜਾਂਦਾ ਤੋਂ ਮੈਂ ਮੰਤਰੀ ਜੀ ਇਸ ਆਪਣੀ ਪਾਰਟੀ ਇੰਡੀਆ ਨੈਸ਼ਨਲ ਕਾਂਗਰਸ ਵੱਲੋਂ ਤੁਹਾਨੂੰ ਯਕੀਨ ਦਵਾ ਜੋ ਵੀ ਪਾਸ ਹੋਇਆ ਫਗੇਟ ਅਬਾਊਟ ਦੀ ਪਾਸ ਲਿਟ ਥਿੰਕ ਅਬਾਊਟ ði ਫਿਊਚਰ ਅਸੀਂ ਤੁਹਾਡੇ ਨਾਲ ਆ ਪੰਜਾਬੀਆਂ ਨੂੰ ਕੋਈ ਵੀ ਜੇ ਪੰਜਾਬੀ ਜਗਤ ਸਾਰਾ ਇੱਕ ਮੋਟ ਹੋਇਆ ਕਿਸੇ ਦੀ ਤਾਕਤ ਨਹੀਂ ਇਹ ਸਾਡੀ ਵੰਡ ਦਾ ਹੀ ਹਿਸਟਰੀ ਇਸ ਗੱਲ ਦੀ ਗਵਾਹ ਹੈ ਜੇ ਅੱਜ ਖਾਲਸਾ ਰਾਜ ਹੈ ਨਹੀਂ ਉਹ ਕਿਉਂਕਿ ਯੂਨਿਟੀ ਹੈ ਨਹੀਂ ਅੱਜ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਹੈਵ ਟੂ ਫਾਈਟ ਐਜ਼ ਵਨ ਆਪਣੀ ਲੜਾਈ ਆਪਾਂ ਲੜਦੇ ਰਾਂ ਉਹ ਇੱਕ ਸਿਆਸੀ ਲੜਾਈ ਇਹ ਪੰਜਾਬ ਦੀ ਲੜਾਈ ਆਪਣੀਆਂ ਆਉਣ ਵਾਲੀ ਜਨਰੇਸ਼ਨ ਦੀ ਲੜਾਈ ਆਉਣ ਵਾਲੇ ਸਾਡੇ ਬੱਚਿਆਂ ਦੀ ਲੜਾਈ ਜਿਹੜੀ ਹੈ ਉਹਦੇ ਵਿੱਚ ਸਾਨੂੰ ਇੱਕ ਇੱਕ ਝੁੱਠ ਹੋ ਕੇ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਮੇਲੇ ਕਮੇਣਿਆਂ ਚ ਆਪਾ ਪਈਏ ਲੈਟ ਅਸ ਗੈਟ ਅਬਾਊਟ ਦੀ ਪਾਸਟ ਥਿੰਕ ਆਫ ਦੀ ਫਿਊਚਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਹਾਂ ਵੀਡ ਆਫ ਦੀ ਆਪੋਜੀਸ਼ਨ ਵੀ ਸਟੈਂਡ ਬਾਈ ਯੂ ਤੁਹਾਡੇ ਹਰ ਕਦਮ ਨਾਲ ਕਦਮ ਮੋੜੇ ਨਾ ਮੋੜਾ ਲਾ ਕੇ ਸਮੋਚਾ ਸਾਡੀ ਪਾਰਟੀ ਤੁਹਾਡੇ ਨਾਲ ਚੱਲੇ ਗਈ ਨਹੀਂ ਕਹਿੰਦਾ ਹੋਇਆ ਮੈਂ ਇਜਾਜ਼ਤ ਲਊਂਗਾ ਜੈ ਹਿੰਦ ਜੈ ਭਾਰਤ